ਜਲੰਧਰ ਦੇ ਥਾਣਾ ਡਿਵੀਜ਼ਨ ਨੰਬਰ ਚਾਰ ਦੇ ਅਧੀਨ ਆਉਂਦੇ ਸਕਾਈਲਾਰਕ ਚੌਂਕ ਦੇ ਕੋਲ ਨਾਕਾਬੰਦੀ ਦੇ ਦੌਰਾਨ ਪੁਲਿਸ ਨੇ ਇੱਕ ਵਪਾਰੀ ਤੋਂ ਪੰਜ ਲੱਖ ਅਠਵੰਜਾ ਹਜ਼ਾਰ ਦੀ ਨਕਦੀ ਬਰਾਮਦ ਕੀਤੀ ਹੈ, ਜਿਸ ਨੂੰ ਪੁਲਿਸ ਨੇ ਕੋਡ ਆਫ ਕੰਡਕਟ ਦੇ ਤਹਿਤ ਜ਼ਬਤ ਕਰ ਲਿਆ। ਹਾਲਾਂਕਿ ਵਪਾਰੀ ਨੇ ਪੁਲਿਸ ਤੇ ਹਰਾਸਮੈਂਟ ਕਰਨ ਦਾ ਆਰੋਪ ਲਗਾਇਆ। ਥਾਣਾ ਡਿਵੀਜ਼ਨ ਨੰਬਰ ਚਾਰ ਦੇ ਪ੍ਰਭਾਰੀ ਨੇ ਦੱਸਿਆ ਹੈ ਕਿ ਚੋਣਾਂ ਦੇ ਤਹਿਤ ਨਾਕਾਬੰਦੀ ਕੀਤੀ ਗਈ ਸੀ। ਇਸ ਦੌਰਾਨ ਫਗਵਾੜਾ ਗੇਟ ਦੇ ਇੱਕ ਵਪਾਰੀ ਤੋਂ ਸਾਢੇ ਪੰਜ ਲੱਖ ਰੁਪਏ ਦੀ ਨਕਦੀ ਬਰਾਮਦ ਕੀਤੀ ਗਈ ਹੈ ਤੇ ਚੁਣਾਵ ਆਯੋਗ ਦੇ ਹਦਾਇਤਾਂ ਦੇ ਤਹਿਤ ਇਸ ਨੂੰ ਜ਼ਬਤ ਕਰ ਲਿਆ ਗਿਆ, ਕਿਉਂਕਿ ਵਪਾਰੀ ਪੂਰੇ ਦਸਤਾਵੇਜ਼ ਨਹੀਂ ਦਿਖਾ ਪਾਇਆ। ਉਧਰੋਂ ਫਗਵਾੜਾ ਗੇਟ ਦੇ ਸੈਂਟਰੀ ਵਪਾਰੀ ਨੇ ਆਰੋਪ ਲਗਾਉਂਦੇ ਕਿਹਾ ਕਿ ਵਪਾਰੀ ਆਪਣਾ ਕੈਸ਼ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣ ਲਈ ਵੀ ਨਹੀਂ ਲਿਜਾ ਸਕਦਾ, ਫਿਰ ਅਜਿਹਾ ਕੀ ਹੋ ਗਿਆ ਕਿ ਪੁਲਿਸ ਦੇ ਵੱਲੋਂ ਉਸ ਦੀ ਹਰਾਸਮੈਂਟ ਕੀਤੀ ਜਾ ਰਹੀ ਹੈ। ਉਸਨੇ ਕਿਹਾ ਕਿ ਪੁਲਿਸ ਦੇ ਵੱਲੋਂ ਜਾਣਬੁੱਝ ਕੇ ਅਜਿਹਾ ਕੀਤਾ ਜਾ ਰਿਹਾ ਹੈ।
ਸਕਾਈਲਾਰਕ ਚੌਂਕ ਨਾਕਾ ਲੱਗਾ ਜੀ ਲੋਕ ਸਭਾ ਚੋਣਾਂ ਦੌਰਾਨ। ਉਸ ਨਾਕੇ ਤੇ ਆਪਾਂ ਗੱਡੀ ਰੋਕੀ ਇੱਕ ਆਹ ਵਾਲੀ ਐਮ ਜੀ ਹੈਕਟਰ, ਤੇ ਇਸ ਗੱਡੀ ਦੇ ਵਿੱਚੋਂ ਉਹਨੂੰ ਜਿਹੜੇ ਮਾਲਕ ਸੀ ਉਹਨਾਂ ਨੇ ਆਪਣਾ ਬਲ- ਜੰਗ ਬਹਾਦਰ ਸਿੰਘ ਦੱਸਿਆ ਔਰ ਇੱਥੇ ਜਿਹੜੇ ਫਗਵਾੜਾ ਗੇਟ ਨੇ ਬਲਬੀਰ ਸਿੰਘ ਐਂਡ ਸੰਸ ਨਾਮ ਦੀ ਦੁਕਾਨ ਹੈ, ਤੇ ਇਹਨਾਂ ਦੇ ਅੱਗੇ ਬੈਗ ਪਿਆ ਸੀ ਕਾਲੇ ਰੰਗ ਦਾ ਹੈਂਡ ਬੈਗ, ਉਹਨੂੰ ਚੈੱਕ ਕੀਤਾ, ਉਹਦੇ ਵਿੱਚੋਂ ਪੰਜ ਲੱਖ ਅਠਵੰਜਾ ਹਜ਼ਾਰ ਚਾਰ ਸੌ ਰੁਪਏ ਬਰਾਮਦ ਹੋਏ ਹੈ, ਜੋ ਐਸਐਸਟੀ ਟੀਮ ਦੇ ਇੰਚਾਰਜ ਨੇ ਚੈੱਕ ਕੀਤੀ, ਰ- ਉਹਦੇ ਇਹਨੇ ਇਹਨੇ ਇੱਕ ਸਟੇਟਮੈਂਟ ਦਿਖਾ ਰਹੇ ਆ, ਉਹ ਸਫੀਸ਼ੀਐਂਟ ਨਹੀਂ ਹੈ ਜੀ। ਇਲੈਕਸ਼ਨ ਕਮਿਸ਼ਨ ਦੇ ਕੋਡ ਆਫ ਕੰਡਕਟ ਮੁਤਾਬਕ ਪੰਜਾਹ ਹਜ਼ਾਰ ਤੋਂ ਉੱਪਰ ਅਮਾਉਂਟ ਲੈ ਕੇ ਕਿਤੇ ਵੀ ਜਾਣਾ ਆਪਾਂ ਹੈਂਡਲ ਨਹੀਂ ਕਰ ਸਕਦੇ, ਤੇ ਇਸ ਲਈ ਇਹਨੂੰ ਸੀਜ਼ਰ ਜ਼ਬਤ ਕੀਤਾ ਗਿਆ। ਇਹ ਖਜ਼ਾਨੇ ਜਮ੍ਹਾਂ ਕਰਵਾ ਰਹੇ ਆ ਜੀ, ਅੱਗੇ ਆਪਣੇ ਡਾਕੂਮੈਂਟਸ ਦਿਖਾ ਕੇ ਆਪਣੇ ਲੈ ਸਕਦੇ ਆ ਜੀ।
ਸਰ, ਉਹਨਾਂ ਦਾ ਕਹਿਣਾ ਮੈਂ ਬੈਂਕ ਜਮ੍ਹਾਂ ਕਰਾ ਰਿਹਾ ਸੀ, ਜਿਹੜੇ ਮੈਂ ਸਟੇਟਮੈਂਟ ਵੀ ਦਿਖਾਈ ਹੈਗੀ ਹੈ।
ਨਹੀਂ, ਉਹ ਮੈਂ ਨਹੀਂ ਉਹਨਾਂ ਕਰ ਸਕਦਾ, ਉਹਨੂੰ ਸਫੀਸ਼ੀਐਂਟ ਜਿਹੜਾ ਕਰਨਾ ਸੈਟਲ ਇਹਨਾਂ ਦੀ ਸੈਟਲਮੈਂਟ ਜਿਹੜੀ ਤਸੱਲੀ ਕਰਾਉਣੀ ਹੈ ਉਹ ਸੰਬੰਧਿਤ ਡਿਪਾਰਟਮੈਂਟ ਦੀ ਕਰਾਉਣੀ ਹੈ, ਐਸਐਸਟੀ ਟੀਮਾਂ ਦੀ ਕਰਾਉਣੀ ਹੈ।
ਕੈਸ਼ ਆ ਹੁਣ ਕਿੱਥੇ ਜਮ੍ਹਾਂ ਕਰਵਾਇਆ ਜੀ?
ਹੁਣ ਅਸੀਂ ਇਹਨੂੰ ਖਜ਼ਾਨੇ ਜਮ੍ਹਾਂ ਕਰਵਾ ਲਵਾਂਗੇ ਜੀ। ਸਕਾਈਲਾਰਕ ਚੌਂਕ ਨਾਕਾ ਲੱਗਾ ਜੀ ਲੋਕ ਸਭਾ ਚੋਣਾਂ ਦੌਰਾਨ। ਉਸ ਨਾਕੇ ਤੇ ਆਪਾਂ ਗੱਡੀ ਰੋਕੀ ਇੱਕ ਆਹ ਵਾਲੀ ਐਮ ਜੀ ਹੈਕਟਰ, ਤੇ ਇਸ ਗੱਡੀ ਦੇ ਵਿੱਚੋਂ ਉਹਨੂੰ ਜਿਹੜੇ ਮਾਲਕ ਸੀ ਉਹਨਾਂ ਨੇ ਆਪਣਾ ਬਲ- ਜੰਗ ਬਹਾਦਰ ਸਿੰਘ ਦੱਸਿਆ ਔਰ ਇੱਥੇ ਜਿਹੜੇ ਫਗਵਾੜਾ ਗੇਟ ਨੇ ਬਲਬੀਰ ਸਿੰਘ ਐਂਡ ਸੰਸ ਨਾਮ ਦੀ ਦੁਕਾਨ ਹੈ, ਤੇ ਇਹਨਾਂ ਦੇ ਅੱਗੇ ਬੈਗ ਪਿਆ ਸੀ ਕਾਲੇ ਰੰਗ ਦਾ ਹੈਂਡ ਬੈਗ, ਉਹਨੂੰ ਚੈੱਕ ਕੀਤਾ, ਉਹਦੇ ਵਿੱਚੋਂ ਪੰਜ ਲੱਖ ਅਠਵੰਜਾ ਹਜ਼ਾਰ ਚਾਰ ਸੌ ਰੁਪਏ ਬਰਾਮਦ ਹੋਏ ਹੈ, ਜੋ ਐਸਐਸਟੀ ਟੀਮ ਦੇ ਇੰਚਾਰਜ ਨੇ ਚੈੱਕ ਕੀਤੀ, ਰ- ਉਹਦੇ ਇਹਨੇ ਇਹਨੇ ਇੱਕ ਸਟੇਟਮੈਂਟ ਦਿਖਾ ਰਹੇ ਆ, ਉਹ ਸਫੀਸ਼ੀਐਂਟ ਨਹੀਂ ਹੈ ਜੀ। ਇਲੈਕਸ਼ਨ ਕਮਿਸ਼ਨ ਦੇ ਕੋਡ ਆਫ ਕੰਡਕਟ ਮੁਤਾਬਕ ਪੰਜਾਹ ਹਜ਼ਾਰ ਤੋਂ ਉੱਪਰ ਅਮਾਉਂਟ ਲੈ ਕੇ ਕਿਤੇ ਵੀ ਜਾਣਾ ਆਪਾਂ ਹੈਂਡਲ ਨਹੀਂ ਕਰ ਸਕਦੇ, ਤੇ ਇਸ ਲਈ ਇਹਨੂੰ ਸੀਜ਼ਰ ਜ਼ਬਤ ਕੀਤਾ ਗਿਆ। ਇਹ ਖਜ਼ਾਨੇ ਜਮ੍ਹਾਂ ਕਰਵਾ ਰਹੇ ਆ ਜੀ, ਅੱਗੇ ਆਪਣੇ ਡਾਕੂਮੈਂਟਸ ਦਿਖਾ ਕੇ ਆਪਣੇ ਲੈ ਸਕਦੇ ਆ ਜੀ।
ਸਰ, ਉਹਨਾਂ ਦਾ ਕਹਿਣਾ ਮੈਂ ਬੈਂਕ ਜਮ੍ਹਾਂ ਕਰਾ ਰਿਹਾ ਸੀ, ਜਿਹੜੇ ਮੈਂ ਸਟੇਟਮੈਂਟ ਵੀ ਦਿਖਾਈ ਹੈਗੀ ਹੈ।
ਨਹੀਂ, ਉਹ ਮੈਂ ਨਹੀਂ ਉਹਨਾਂ ਕਰ ਸਕਦਾ, ਉਹਨੂੰ ਸਫੀਸ਼ੀਐਂਟ ਜਿਹੜਾ ਕਰਨਾ ਸੈਟਲ ਇਹਨਾਂ ਦੀ ਸੈਟਲਮੈਂਟ ਜਿਹੜੀ ਤਸੱਲੀ ਕਰਾਉਣੀ ਹੈ ਉਹ ਸੰਬੰਧਿਤ ਡਿਪਾਰਟਮੈਂਟ ਦੀ ਕਰਾਉਣੀ ਹੈ, ਐਸਐਸਟੀ ਟੀਮਾਂ ਦੀ ਕਰਾਉਣੀ ਹੈ।
ਕੈਸ਼ ਆ ਹੁਣ ਕਿੱਥੇ ਜਮ੍ਹਾਂ ਕਰਵਾਇਆ ਜੀ?
ਹੁਣ ਅਸੀਂ ਇਹਨੂੰ ਖਜ਼ਾਨੇ ਜਮ੍ਹਾਂ ਕਰਵਾ ਲਵਾਂਗੇ ਜੀ।
Bureau report, the seven News India.